ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਤੁਹਾਡਾ ਆਪਣਾ ਐਚ ਆਰ ਚੁਤਾਲੀ ਫੈਨ ਵਲੋਗਰ ਜੀ। ਸਾਰੇ ਦੋਸਤੋ, ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਅੱਜ ਵੀਡੀਓ ਫੇਰ ਦੁਬਾਰਾ ਪਾ ਰਿਹਾ ਜੀ। ਇਹ ਪਹਿਲਾਂ ਵੀਡੀਓ ਆਪਾਂ ਪਾਈ ਸੀ ਅਠਾਈ ਜੂਨ ਦੀ, ਜਦੋਂ ਕਿ ਝੋਨਾ ਇੱਕ ਮਹੀਨੇ ਦਾ ਹੋ ਚੁੱਕਿਆ ਸੀ। ਚੌਦਾਂ ਸੌ ਇੱਕ ਮੁੱਛਲ ਬਾਸਪਤੀ ਹੈ। ਹੁਣ ਦੁਬਾਰਾ ਵੀਡੀਓ ਪਾ ਰਹੇ ਹਾਂ, ਜਿਹਦੇ ਵਿੱਚ ਇਹ ਮੁੱਛਲ ਜਿਹੜੀ ਬਿਜਾਈ, ਸਿੱਧਾ ਬਿਜਾਈ ਦਾ ਝੋਨਾ ਹੈ। ਇਹ 'ਚ ਹਜੇ ਤੱਕ ਕੋਈ ਪ੍ਰੋਬਲਮ ਨਹੀਂ, ਕਿਸੇ ਤਰੀਕੇ ਦੀ ਕੋਈ ਬਿਮਾਰੀ ਨਹੀਂ ਹੈ। ਆਪਾਂ ਇਹਨੂੰ ਸਿਰਫ ਇੱਕ ਵਾਰੀ ਯੂਰੀਆ ਪਾਈ ਹੈ, ਅੱਧਾ ਗੱਟਾ ਕਿੱਲੇ ਦਾ, ਜਿਹਨੂੰ ਏਕੜ ਦਾ ਕਹਿੰਦੇ, ਅੱਧਾ ਗੱਟਾ ਯੂਰੀਆ ਦਾ, ਮੰਨ ਕੇ ਚੱਲੋ ਬਾਈ ਤੇਈ ਕਿਲੋ ਯੂਰੀਆ ਜਾਂ ਪੱਚੀ ਕਿਲੋ। ਅਤੇ ਇਹ ਬਹੁਤ ਹੀ ਵਧੀਆ ਖੜ੍ਹੀ ਹੈ, ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ ਬੂਟਾ ਬਣਿਆ ਹੋਇਆ। ਦੇਖੋ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਹੁਣ ਇਹ ਜਿਹੜੀ ਬਾਰਿਸ਼ ਹੋਈ ਸੀ, ਬਹੁਤ ਜ਼ਿਆਦਾ ਮੀਂਹ ਸੀ, ਬਾਰਿਸ਼ ਦਾ ਪਾਣੀ ਵਿੱਚ ਖੜ੍ਹਾ ਰਿਹਾ ਅਤੇ ਕੋਈ ਇਹਦੇ ਕੱਦ 'ਚ ਜਾਂ ਕਮੀ ਪੇਸ਼ੀ ਨਹੀਂ ਹੈ ਕਿਸੇ ਤਰ੍ਹਾਂ ਦੀ। ਹਰ ਸਾਈਡ ਪੱਖੋਂ, ਹਰ ਪੱਖੋਂ ਸਹੀ ਹੈ। ਅਤੇ ਸਾਹਮਣੇ ਹੁਣ ਸਵੇਰ ਦਾ ਟਾਈਮ ਹੈ, ਥੋੜ੍ਹੀ ਧੁੱਪ ਜ਼ਿਆਦਾ ਪੈ ਰਹੀ, ਬਣ ਨਹੀਂ ਰਹੀ ਵੀਡੀਓ ਸਹੀ। ਬਾਕੀ ਇਹ ਜਿਵੇਂ ਕਈ ਵੀਰ ਕਹਿੰਦੇ ਆ ਵੀ ਸਹੀ ਨਹੀਂ ਹੁੰਦਾ, ਕੱਖ ਵਗੈਰਾ ਹੁੰਦਾ, ਉਹ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਇਹਦਾ ਝਾੜ ਵੀ ਜ਼ਿਆਦਾ, ਕੱਦ ਕਾਠ ਵੀ ਜ਼ਿਆਦਾ। ਅੱਜ ਇਹ ਚਾਲੀ ਦਿਨਾਂ ਦਾ ਪੌਦਾ ਹੋ ਗਿਆ। ਇਸ ਦੇ ਵਿੱਚ ਆਪਾਂ ਇੱਕ ਫੰਗੀਸਾਈਡ ਦੀ ਸਪਰੇਅ ਕੀਤੀ ਹੈ ਜੀ, ਜਿਹੜੀ ਕਿ ਕੋਈ ਉੱਤੇ ਨੋਰਮਲ ਜੜ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਜਿਹਦੇ ਕਰਕੇ। ਬਾਕੀ ਪਾਣੀ ਤਾਂ ਹੁਣ ਮੇਰੇ ਹਿਸਾਬ ਨਾਲ ਦੋ ਹਫ਼ਤੇ ਹੋ ਗਏ ਇਹਨੂੰ ਪਾਇਆ ਨਹੀਂ ਜੀ। ਪਹਿਲਾਂ ਪਾਣੀ ਲੱਗਿਆ ਸੀ ਨਹਿਰ ਦਾ ਇੱਕ ਵਾਰੀ ਵਿੱਚੋਂ, ਮੁੜ ਕੇ ਬਾਰਿਸ਼ ਹੋ ਗਈ। ਹੁਣ ਬਾਰਿਸ਼ ਤੋਂ ਬਾਅਦ ਹਜੇ ਤੱਕ ਉਵੇਂ ਖੜ੍ਹਾ। ਅਤੇ ਜਿਹੜੀਆਂ ਇਹਦੇ ਵਿੱਚ ਦੌਗੀਆਂ ਜ਼ਰੂਰ ਬਣ ਜਾਂਦੀਆਂ, ਜਿਵੇਂ ਕਿ ਆਪਾਂ ਕਹਿੰਦੇ ਝੋਨਾ ਉੱਚਾ ਨੀਵਾਂ ਹੋ ਜਾਂਦਾ ਕਈ ਥਾਵਾਂ ਤੋਂ, ਉਹ ਇਹਦੇ 'ਚ ਥੋੜ੍ਹੀ ਜਿਹੀ ਮਿੱਟੀ ਦੀ ਜਿਵੇਂ ਕੋਈ ਕਮੀ ਪੇਸ਼ੀ ਹੁੰਦੀ ਹੈ, ਉਹ ਮਹਿਸੂਸ ਹੁੰਦੀ ਹੈ ਬਿਜਾਈ ਵਾਲੇ ਵਾਹਣ ਦੇ ਵਿੱਚ, ਕਿਉਂਕਿ ਇਹਦੇ 'ਚ ਸ਼ੁਰੂ ਤੋਂ ਲੈ ਕੇ ਪੌਦੇ ਨੇ ਇੱਕ ਥਾਂ 'ਤੇ ਰਹਿਣਾ। ਜਿੱਥੇ ਮਿੱਟੀ ਮਾੜੀ, ਉੱਥੇ ਪੌਦਾ ਹਮੇਸ਼ਾ ਮਾੜਾ ਹੀ ਰਹਿੰਦਾ। ਬਟ ਲਾਸਟ ਦੇ ਵਿੱਚ ਜਦੋਂ ਆਪਣਾ ਪਕਾ ਦੇ ਨੇੜੇ ਆ ਕੇ ਸਾਰਾ ਝੋਨਾ ਇੱਕ ਬਰਾਬਰ ਹੋ ਜਾਂਦਾ, ਇਹ 'ਚ ਕੋਈ ਪ੍ਰੋਬਲਮ ਦਿੱਕਤ ਨਹੀਂ ਆਉਂਦੀ। ਹੁਣ ਇਸ ਟਾਈਮ ਇਹਦੀ ਹਾਈਟ ਹੈ ਜੋ ਨੌਂ ਇੰਚ, ਦਸ ਇੰਚ ਪੌਦੇ ਦੀ ਹੈਗੀ ਹੈ, ਦਸ ਇੰਚ ਤੋਂ ਵੀ ਜ਼ਿਆਦਾ ਹਾਈਟ ਹੋਈ ਖੜ੍ਹੀ ਹੈ। ਸਾਰੇ ਵੀਰ ਕਿਸਾਨ ਭਰਾਵਾਂ ਲਈ ਹੈ। ਬਾਕੀ ਤੁਸੀਂ ਇਹ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ 'ਚ ਵੀ ਇਹਨੂੰ ਕਿਸ ਚੀਜ਼ ਦੀ ਕਮੀ ਪੇਸ਼ੀ ਲੱਗਦੀ ਹੈ, ਕਿਸ ਦੀ ਨਹੀਂ। ਬਾਕੀ ਸਾਡੇ ਵੱਲੋਂ ਕੋਈ ਕਮੀ ਨਹੀਂ ਇਹਦੇ ਵਿੱਚ। ਝੋਨਾ ਬਹੁਤ ਹੀ ਵਧੀਆ ਅਤੇ ਬਹੁਤ ਹੀ ਸੋਹਣਾ ਖੜ੍ਹਾ ਹੈ। ਹਾਲੇ ਤੱਕ ਆਪਾਂ ਇੱਕ ਵਾਰੀ ਵਿੱਚ ਕੱਖ ਨਹੀਂ ਕੱਢਿਆ, ਜਾਂ ਸਪਰੇਅ ਜ਼ਰੂਰ ਕੀਤੀ ਸੀ ਸਟਾਰਟਿੰਗ ਦੇ ਵਿੱਚ, ਜਿਹੜੀ ਆਪਾਂ ਬਿਜਾਈ ਕਰਦੇ ਟਾਈਮ ਕਰਦੇ ਹਾਂ। ਬਾਕੀ ਝੋਨਾ ਉਵੇਂ ਵਧੀਆ ਹੈ, ਸੋਹਣੇ ਸੋਹਣੇ ਪਾੜੇ ਖੜ੍ਹੇ ਆ, ਜਿਵੇਂ ਮਰਜ਼ੀ ਤੁਰੇ ਫਿਰੋ, ਗਿੱਲੇ ਵਾਹਣ, ਸੁੱਕੇ ਵਾਹਣ 'ਚ ਕੋਈ ਚੱਕਰ ਨਹੀਂ ਜੀ ਇਹਦੇ।